ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਕੀ ਬੰਦਾ ਕਰਦਾ ਮੇਰੇ ਵੀਰੋ, ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਬਾਬੇ ਉੱਠ ਖੜ੍ਹੇ, ਉਹ ਸੂਰਜ ਨੇ ਠਾਤਾ, ਸਾਹਮਣੇ ਆ ਕੇ ਵੱਜਣਾ ਮੱਥੇ 'ਚ। ਮੈਂ ਕਿਹਾ ਭਾਈ ਉੱਠਣਾ ਹੀ ਪਊਗਾ। ਹਾਂਜੀ ਬਾਬੇ, ਤੇ ਆਹ ਦੋਵੇਂ ਕਬੂਤਰੀਆਂ ਨੂੰ ਦੇ ਕੇ ਬਈ ਆਪਾਂ 12-12 ml ਪਾਣੀ, ਇਹਨਾਂ ਦੀ ਦੂਜੀ ਵਾਰੀ ਆ ਪਾਣੀ ਦੀ, ਠੀਕ ਹੈ, ਦੇ ਦਿਆਂ ਇਹਨਾਂ ਨੂੰ, ਫਿਰ ਓਲੇ ਮਾਰਦੇ ਆ। ਤੇ ਇੱਕ ਇਹ ਕਬੂਤਰੀ ਛੱਡ ਦਈਏ ਬਈ ਬਗਲ ਝਾਲਰ ਟੌਰੀ ਵਾਲੀ। ਤੇ ਪਾਣੀ ਵਾਲੀਆਂ ਦੋਵੇਂ ਕਬੂਤਰਾਂ ਦਾ ਵੀ ਓਲਾ ਮਾਰਤਾ ਤੂੰ ਪਹਿਲਾਂ, ਬਸ ਵੀਡੀਓ ਨਹੀਂ ਕੈਪਚਰ ਕੀਤੀ। ਤੇ ਇੱਕ ਇਹ ਕਬੂਤਰੀ ਛੱਡ ਦਈਏ ਬਈ ਸੱਜੀ ਗੁਲਾਬੀ ਬਗਲ ਵਾਲੀ ਕਾਲੀ ਚੀਨੀ। ਬਸ ਰੈਸ਼ ਰੂਸ਼ ਤਾਂ ਏਸੀ ਵੈਸੀ ਦੇਖੀ ਆ ਨਾ, ਕਿਸੇ ਅੰਦਰ ਕੋਈ ਇੱਕ ਅੱਧਾ ਦਾਣਾ ਹੋ ਵੀ ਸਕਦਾ, ਪਰ ਪਾਣੀ ਵਾਲੀਆਂ ਦੋਵੇਂ ਵਿਹਲੀਆਂ ਸੀ ਕਬੂਤਰਾਂ। ਇੱਕ ਇਹ ਛੱਡ ਦਈਏ ਘੰਡ ਕਾਂਤ ਵਾਲਾ ਬਈ, ਇਹਦੇ ਅੰਦਰ ਵੀ ਮਾੜੀ ਮੋਟੀ ਮਾਮੂਲੀ ਜਿਹੀ ਰੈਸ਼ ਹੋ ਸਕਦੀ ਹੈ, ਕੋਈ ਕੈਂਕਰਾਂ, ਬਰੀਕ ਕੈਂਕਰ ਜਮਾਂ। ਇੱਕ ਇਹ ਛੱਡ ਦਈਏ ਹਰੀ ਬਗਲ ਵਾਲਾ, ਜਿਹੜਾ ਪਾਸੇ ਬਹਿੰਦਾ ਹੁੰਦਾ ਕਬੂਤਰ ਆਪਣਾ। ਲਓ ਜੀ, ਇੱਕ ਇਹ ਛੱਡ ਦਈਏ ਸੱਜੇ ਗੁਲਾਬੀ ਟੂਸੇ ਵਾਲੇ ਬਈ, ਮਾਮੂਲੀ ਜਿਹੀ ਮਾੜੀ ਮੋਟੀ ਰੈਸ਼ ਹੋ ਸਕਦੀ ਹੋਈ ਤਾਂ ਹਨਾ, ਜਮਾਂ ਕੋਈ ਐਂ ਕੈਂਕਰਾਂ, ਬਰੀਕ ਕੈਂਕਰਾਂ ਹੋਣਗੀਆਂ ਯਾਰ, ਐ ਮੋਟਾ ਦਾਣਾ ਤਾਂ ਕੋਈ ਨਹੀਂ। ਉਹ ਲੱਗਦਾ ਸੀ ਨਾ ਆਪਾਂ ਨੂੰ, ਟੋਹ ਕੇ ਦੇਖਿਆ ਆਪਾਂ। ਲਓ ਜੀ, ਇੱਕ ਇਹ ਛੱਡ ਦਈਏ ਹਰੇ ਟੂਸੇ ਟੌਰੀ ਵਾਲਾ ਕਬੂਤਰ। ਚੱਲ ਬੇਬੀ। ਲਓ ਜੀ, ਤੇ ਇੱਕ ਇਹ ਕਬੂਤਰੀ ਛੱਡ ਦਈਏ ਆਪਣੇ ਟੂਸੇ ਡੰਡੇ ਵਾਲੀ। ਛੱਡੀ ਤਾਂ ਥੋੜ੍ਹੀ ਜਿਹੀ ਲੇਟ ਹੀ ਆ ਹਨਾ, ਇੱਕ ਤਾਂ ਥੋੜ੍ਹਾ ਜਿਹਾ ਫੋਨ ਆ ਗਿਆ ਸੀ ਵਿੱਚ, ਉਹ ਗੱਲ ਕਰਨ ਲੱਗ ਗਿਆ ਮੈਂ। ਬਾਕੀ ਮੇਨ ਰੀਜ਼ਨ ਸੀਗਾ ਵੀ ਇਹ ਕਬੂਤਰੀ ਵਿਹਲੀ ਨਹੀਂ ਸੀਗੀ, ਥੋੜ੍ਹੇ ਜਿਹੇ ਦਾਣੇ ਸੀਗੇ ਤਾਂ ਕਰਕੇ। ਬਾਕੀ ਥੋੜ੍ਹੇ ਜਿਹੇ ਤਾਂ ਹਜੇ ਵੀ ਰੱਖੀ ਪਈ ਆ, ਕੋਈ ਦੋ ਕੁ ਕੈਂਕਰਾਂ ਸੀਗੀਆਂ। ਮੈਂ ਜਾਣ ਦੇ ਯਾਰ ਐਡਾ ਹਨਾ, ਫਿਰ ਕਿਹੜਾ ਇਹਨੇ ਵਿੱਥ ਪਾ ਕੇ ਬੈਠਣਾ ਹੈਗਾ। ਤੇ ਸਾਂਭ ਵਾਲੀ ਕਬੂਤਰੀ ਬਈ ਆਪਣੀ ਲਗਭਗ ਹਜੇ ਹੁਣ ਵਿਹਲੀ ਹੋਈ ਆ। ਤੇ ਆ ਜਾਓ ਬਈ, ਤੁਹਾਡੇ ਨਾਲ ਆਪਾਂ ਸਾਂਭ ਸੰਭਾਲ ਵੀ ਸ਼ੇਅਰ ਕਰਦੇ ਆਂ ਮਾੜੀ ਮੋਟੀ ਕਬੂਤਰਾਂ ਦੀ, ਬਾਜੀ ਵਾਲੇ ਕਬੂਤਰ ਦੀ ਹਨਾ। ਵੀ ਕਿਤੇ ਤੁਸੀਂ ਆਖੋ ਵੀ ਭੈਣ ਨਾਲ ਹੀ ਗੱਪ ਮਾਰੀ ਜਾਂਦਾ, ਬਾਜੀ ਜਿੱਤਦਾ ਨਹੀਂ ਖਣੀ, ਤਾਂ ਕਰਕੇ ਵੀ ਆਪਦੇ ਕੋਲੋਂ ਹੀ ਗੱਲਾਂ ਜਿਹੀਆਂ ਬਣਾ ਕੇ ਦੱਸੀ ਜਾਂਦਾ ਹਨਾ, ਵੀ ਕਦੇ ਪਾਣੀ ਨਹੀਂ ਖਿੱਚਿਆ, ਕਦੇ ਖੁਰਾਕ ਨਹੀਂ ਖਿੱਚੀ। ਤੁਹਾਨੂੰ ਮੈਂ ਇੱਕ ਮਿੰਟ ਟਾਈਮ ਦਿਖਾ ਦਿੰਦਾ, ਪਹਿਲਾਂ ਮੈਨੂੰ ਆਪਣੀ ਵਾਚ ਭਾਲਣ ਦਿਓ ਕਿੱਥੇ ਰੱਖੀ ਪਈ ਹੈਗੀ। ਇੱਕ ਮਿੰਟ, ਇਹਦੇ 'ਚ ਹੀ ਹੋਣੀ ਹੈ, ਖੜ੍ਹ ਜਾਓ। ਤੇ ਇਹਨੂੰ ਬੰਦ ਕਰਾਂ, ਸਮਾਨ ਬਾਹਲਾ ਪਿਆ। ਲਓ ਜੀ ਦੇਖੋ, ਇਹ ਪੁੱਠੀ ਹੋ ਗਈ ਕਿ, ਖੜ੍ਹ ਜਾਓ। ਇਹ ਹੋ ਗਈ ਭਾਈ ਸਾਹਿਬ, ਟਾਈਮ ਦੇਖੋ ਲਗਭਗ 8:30 ਹੋ ਗਏ। ਤੇ ਇਹ ਕਬੂਤਰੀ ਨੂੰ ਕੱਲ੍ਹ ਸਿਰਫ 10 ਬਦਾਮ ਪਾਏ ਸੀ। ਵੈਸੇ ਨਾਰਮਲੀ ਕਬੂਤਰਾਂ ਦੀ 8 ਬਦਾਮ ਤੇ ਰੱਜਵੀਂ ਕਣਕ ਹੈ ਖੁਰਾਕ ਹਨਾ। ਤੇ ਜਿਹੜਿਆਂ ਨੇ 8-8 ਬਦਾਮ ਤੇ ਰੱਜਵੀਂ ਕਣਕ ਖਾਧੀ ਸੀ, ਉਹ ਤਾਂ ਵਿਹਲੇ ਹੋ ਕੇ 7 ਵਜੇ ਦੇ ਓਲੇ ਮਾਰਤੇ ਮੈਂ। ਤੇ ਇਹ ਵੀ ਵਿਹਲੀ ਹੁੰਦੀ ਸੀ ਰੋਜ਼, ਲਗਭਗ ਆਲਮੋਸਟ ਵਿਹਲੀ ਹੁੰਦੀ ਸੀ। ਕੱਲ੍ਹ ਮੈਂ ਖੁਰਾਕ ਘਟਾਈ ਤਾਂ ਵੀ ਆਹੀ ਪੰਗਾ ਹੈ। ਠੀਕ ਹੈ, ਕਿਤੇ ਸਾਂਭ ਵਾਲੇ ਕਬੂਤਰ ਨੂੰ 7 ਵਜੇ ਬਦਾਮ ਧਰਨੇ ਚਾਹੀਦੇ ਆ। ਹੁਣ ਤੁਹਾਡੇ ਸਾਹਮਣੇ ਮੈਂ ਕੱਟ ਕੇ ਬਦਾਮ ਧਰੂੰਗਾ ਇਹਨੂੰ, ਵੀ ਗਰਮੀ ਬਹੁਤ ਹੈ, 44 ਡਿਗਰੀ ਟੈਂਪਰੇਚਰ ਹੈ ਨਾ, ਵੀ ਕੋਈ ਲੁਕੋ ਨਹੀਂ ਯਾਰ ਤੁਹਾਡੇ ਮੂਹਰੇ ਆਪਾਂ ਨੂੰ ਤਾਂ, ਸਿੱਧਾ ਹੀ ਹਿਸਾਬ ਕਿਤਾਬ ਹੈ। ਵੀ ਮੇਰੀ ਆਦਤ ਹੈ, ਮੈਂ ਥੋੜ੍ਹੇ ਕਬੂਤਰ ਉੱਚਾ ਸਾਂਭਦਾ ਹੁੰਦਾ, ਵੀ ਲਗਭਗ ਮੈਂ ਦੇਊਂ ਉਹਨੂੰ 3.5 ਬਦਾਮ ਤਾਂ ਦੇਊਂਗਾ ਦੇਊਂਗਾ, ਐ ਨਹੀਂ ਪਤਾ ਮੇਰਾ ਚਾਰ ਬਦਾਮ ਵੀ ਦੇ ਦਿਆਂ ਇਹਨੂੰ। ਤੇ 3.5 ਬਦਾਮ ਖਿੱਚਣ ਦਾ ਤੁਸੀਂ ਹੱਕ ਦੱਸੋ ਵੀ ਜਦੋਂ ਆਪਾਂ 8:30 ਵਜੇ ਨੂੰ 3.5 ਬਦਾਮ ਧਰਤੇ, ਜੇ ਸਹੀ ਹੋਈ ਨਾ ਕਬੂਤਰੀ ਇਹ, ਤੇ 3.5 ਬਦਾਮ ਲਗਭਗ 12, 12:30 ਨੂੰ ਖਿੱਚ ਜਾਣੇ ਚਾਹੀਦੇ ਆ ਉਹਨੂੰ। ਤੇ ਤੁਸੀਂ ਦੇਖਿਓ, ਇਹ ਕਬੂਤਰੀ ਪਲਟਣੀ ਪਊ ਆਪਾਂ ਨੂੰ ਘੱਟੋ ਘੱਟ 2-3 ਵਜੇ। ਤੇ ਇਹ ਸਾਰੀਆਂ ਗੱਲਾਂ ਯਾਰ ਤਾਂ ਕਰਕੇ ਸ਼ੇਅਰ ਕਰੀ ਜਾਂਦਾ ਮੈਂ ਤੁਹਾਡੇ ਨਾਲ ਵੀ ਮੰਨ ਕੇ ਚੱਲ ਤੁਹਾਨੂੰ ਤਾਂ ਮਾੜਾ ਮੋਟਾ ਪਤਾ ਲੱਗੇ ਨਾ ਵੀ ਚੱਲ ਕੀ ਰਿਹਾ ਅਕਸਰ, ਵੀ ਜਿਹੜੇ ਬੰਦੇ ਬਾਜ਼ੀਆਂ ਛੱਡਦੇ ਆ, ਠੀਕ ਆ, ਜਿਨ੍ਹਾਂ ਨੇ ਰੱਖੇ ਹੋਏ ਆ ਕਬੂਤਰ, ਉਹਨਾਂ ਨੂੰ ਕੁਝ ਵੀ ਐਕਸਪਲੇਨ ਕਰਨ ਦੀ ਲੋੜ ਨਹੀਂ ਮੈਨੂੰ, ਉਹ ਸਾਰੀ ਗੱਲ ਸਮਝ ਗਏ ਵੀ ਕੀ ਚੱਕਰ ਹੈ, ਕੀ ਹੋਈ ਜਾਂਦਾ ਇਹਦੇ ਨਾਲ ਤੇ ਕੀ ਬਣੀ ਜਾਂਦਾ। ਯਾਰ ਜਿਹੜਾ ਕੁਝ ਆਹ ਸੀਜ਼ਨ 'ਚ ਹੋਈ ਜਾਂਦਾ ਨਾ ਬਈ, ਘਰੇ ਕਬੂਤਰ ਬਹੁਤ ਸੈੱਟ ਉੱਡੀ ਜਾਂਦੇ, ਖੁਰਾਕ ਖਰੂਕ ਖਿੱਚੀ ਜਾਂਦੇ, ਪੀਲੀਆਂ ਬਿੱਠਾਂ ਹੁੰਦਾ ਕਬੂਤਰਾਂ ਦਾ, ਇੱਕ ਨੰਬਰ ਹੁੰਦਾ ਸਾਰਾ ਕੰਮ। ਜਿੱਦਣ ਬਈ ਬਾਜੀ ਤੋਂ ਇੱਕ ਦਿਨ ਪਹਿਲਾਂ ਸਾਂਭ ਕਰਨੀ ਹੁੰਦੀ ਹੈ, ਨਾ ਤਾਂ ਪਾਣੀ ਖਿੱਚੇ ਕਬੂਤਰ, ਨਾ ਖੁਰਾਕ ਖਿੱਚੇ। ਜਿਹੜੇ ਕਬੂਤਰ ਨੇ ਖੁਰਾਕ ਤੇ ਪਾਣੀ ਨਹੀਂ ਖਿੱਚਿਆ ਬਈ, ਉਹ ਬਾਜੀ ਕਿਵੇਂ ਉੱਡੂਗਾ, ਤੁਸੀਂ ਐਂ ਦੱਸੋ। ਫਿਰ ਵੀ ਕਬੂਤਰ ਬਈ ਨਸਲ ਵਿਖਾ ਕੇ ਐਂਡ ਵਾਲਿਆਂ 'ਚ ਜਾ ਕੇ ਹਰਦੇ ਆ ਆਪਣੇ। ਤੁਹਾਨੂੰ ਵੀ ਪਤਾ, ਕੱਲ੍ਹ ਵੀ ਕਬੂਤਰ 2 ਵਜੇ ਕੱਟਿਆ ਗਿਆ, ਚੱਲ ਉਹ ਤਾਂ ਭੱਜ ਗਿਆ। ਸਾਰੇ ਕਬੂਤਰ ਆਪਣੇ ਲਗਭਗ ਐਂਡ ਵਾਲਿਆਂ 'ਚ ਜਾ ਕੇ ਹੀ ਹਰਦੇ ਆ ਆਪਣੇ। ਐਂ ਨਹੀਂ ਵੀ ਕੋਈ ਕਬੂਤਰ ਨੇ ਗੰਦ ਨਹੀਂ ਪਾਇਆ ਅੱਜ ਤੱਕ ਵੀ ਭੈਣ ਨਾ ਕੋਈ 12-12 ਵਜੇ ਡਿੱਗ ਪਿਆ ਹੋਵੇ, ਹਨਾ, ਬਾਬੇ ਦੀ ਕਿਰਪਾ ਨਾਲ। ਭੈਣ ਨਹੀਂ ਕੱਲ੍ਹ ਨੂੰ ਇਹ ਨਾ ਡਿੱਗ ਪਏ ਕਿਤੇ, ਇਹ ਵੀ ਗੱਲ ਸੱਚ ਹੋ ਜਿਹੜਾ। ਚੱਲ ਕੋਈ ਗੱਲ ਨਹੀਂ। ਹਾਂਜੀ ਬਾਬੇ, ਤੇ ਇੱਧਰ ਮੈਂ ਕਿਹਾ ਬੈਠਕ ਨੂੰ ਲਾਈਟਾਂ ਲੂਟਾਂ ਕਰ ਦਈਏ ਬੰਦ ਯਾਰ। ਇੱਕ ਆਹ ਭਰਿੰਡਾਂ ਵਾਲਾ ਬਹੁਤ ਗਲਤ ਕੰਮ ਆ ਬਈ, ਸਹੁੰ ਲੱਗੇ ਧਰਮ ਵਾਲੀ ਗੱਲ, ਐਂ ਲੱਗਦਾ ਵੀ ਖਾ ਨਾ ਜਾਣ ਭੈਣ ਦੇ। ਐਡੀ ਭਰਿੰਡ ਐਡੇ ਬੰਦੇ ਨੂੰ ਖਾ ਸਕਦੀ ਹੈ ਬਾਬੇ। ਹਾਂਜੀ, ਵਿੰਡੋ ਵਗੈਰਾ ਵੀ ਖੋਲ੍ਹਤੀ, ਗਰਮੀ ਜ਼ਿਆਦਾ ਨਾ, ਮੈਂ ਕਿਹਾ ਯਾਰ ਹਵਾ ਕ੍ਰੋਸਿੰਗ ਜਿਹੀ ਹੋਈ ਜਾਊ ਇੰਨੇ ਨਾਲ ਮਾੜੀ ਮੋਟੀ। ਤੇ ਬਾਕੀ ਇੱਕ ਗੱਲ ਯਾਰ ਹਨਾ, ਥੋੜ੍ਹਾ ਜਿਹਾ ਆਪਾਂ ਗਾਲਾਂ ਤੇ ਕੰਟਰੋਲ ਕਰਨ ਲੱਗੇ ਬਈ। ਪਹਿਲਾਂ ਆਪਾਂ ਜਮਾਂ ਗਾਲ ਨਹੀਂ ਕੱਢਦੇ ਹੁੰਦੇ, ਤੁਹਾਨੂੰ ਪਤਾ ਵੀਡੀਓ 'ਚ ਇੱਕ ਵੀ, ਐਨ ਜਮਾਂ ਸ਼ੁੱਧ ਹਨਾ, ਤਾਂ ਆਪਣੀ ਪਰਿਵਾਰਿਕ ਤੇ ਸਮਾਜਿਕ ਵੀਡੀਓ ਹੁੰਦੀ ਸੀ। ਪਰ ਹੁਣ ਤਾਂ ਯਾਰ ਗੱਲ ਗੱਲ ਤੇ ਯਾਰ ਅੱਕੇ ਜੇ ਹੁੰਦੇ ਹਨਾ ਵੀ ਇਹਦੀ ਭੌਣ ਦੀ ਇਹਦੀ, ਸਮਝਦੇ ਹੋ ਤੁਸੀਂ। ਤੇ ਇਹ ਚੀਜ਼ ਤੇ ਥੋੜ੍ਹਾ ਜਿਹਾ ਆਪਾਂ ਕੰਟਰੋਲ ਕਰ ਗਏ, ਮੈਂ ਤਾਂ ਕਹਿਣਾ ਹਨਾ ਵੀ ਨਾ ਕੱਢਿਆ ਕਰੀਏ। ਕਮੈਂਟ ਕਰਕੇ ਦੱਸ ਦਿਓ ਕੱਢਿਆ ਕਰੀਏ ਕਿ ਨਾ ਕੱਢਿਆ ਕਰੀਏ। ਤੇ ਸਾਂਭ ਵਾਲੀ ਕਬੂਤਰੀ ਨੂੰ ਬਦਾਮ ਰੱਖਦੇ ਆ ਬਈ, ਠੀਕ ਹੈ। ਕੱਲ੍ਹ ਨੂੰ ਟੈਂਪਰੇਚਰ ਹੈਗਾ ਪੂਰਾ 44 ਡਿਗਰੀ, 44, ਤੇ 3.5 ਬਦਾਮ ਆ। ਆਇਆ, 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 ਆਇਆ ਪੁੱਤ। ਬਸ ਹੁਣ ਇਹ ਆਪ ਖਾ ਲਵੇ, ਮੈਂ ਜਾ ਵੜਾਂ ਬਾਹਰ। ਸਾਰਾ ਕੁਝ ਤੁਹਾਡੇ ਸਾਹਮਣੇ ਹੀ ਚੱਲਣਾ ਹੈ। ਲਗਭਗ ਬਈ 9 ਵਜਣ ਚ 15 ਮਿੰਟ ਰਹਿੰਦੇ, 3.5 ਬਦਾਮ ਧਰੇ ਆ ਮੈਂ, ਠੀਕ ਆ। ਹੁਣ ਵਿਹਲੀ ਹੋਈ ਹੈ ਕਬੂਤਰੀ, ਪਹਿਲਾਂ ਵਾਲੀ ਖੁਰਾਕ ਖਿੱਚ ਕੇ ਜਮਾਂ ਸਾਫ਼ ਹੋ ਗਈ ਕਬੂਤਰੀ। ਇਹ ਸਾਰਾ ਕੁਝ ਤੁਹਾਡੇ ਸਾਹਮਣੇ ਤਾਂ ਹੀ ਕਰੀ ਜਾਂਦਾ ਮੈਂ ਵੀ ਮੁੜ ਕੇ ਤੁਹਾਡੇ ਚਿੱਤ ਚ ਐਂ ਨਾ ਰਵੇ ਹਨਾ ਵੀ ਆਪ ਹੁੰਦਾ ਕੁਝ ਨਹੀਂ ਜਾਂ ਭੈਣ ਦੇ ਵੀ ਬਾਜੀ ਤਾਂ ਜਿੱਤਦਾ ਨਹੀਂ, ਤਾਂ ਹੀ ਗੱਲਾਂ ਆਉਂਦੀਆਂ ਬੰਦੇ ਨੂੰ ਵੀ ਬਹਾਨੇ ਭਾਲਦਾ। ਬਹਾਨੇ ਵਾਲੀ ਕੋਈ ਗੱਲ ਨਹੀਂ ਬਈ, ਜਿੱਦਣ ਸੈੱਟ ਹੋਇਆ ਨਾ ਜਾਨਵਰ ਆਪਣਾ, ਠੀਕ ਹੈ। ਹੁਣ ਤੁਹਾਨੂੰ ਮੈਂ ਰੋਜ਼ ਦੱਸ ਕੇ ਤੋਰਦਾ ਵੀ ਖਰਾਬੀ ਹੈ ਜਾਨਵਰ 'ਚ। ਜਿੱਦਣ ਕਬੂਤਰ ਸੈੱਟ ਸਾਂਭ ਗਿਆ, ਉਦਣ ਤੜਕੇ ਹੀ ਦੱਸ ਦੂੰ ਤੁਹਾਨੂੰ ਮੈਂ, ਤੜਕੇ ਪਿੰਜਰੇ 'ਚ ਪਾਉਣ ਲੱਗਾ ਦੱਸੂਗਾ ਵੀ ਹਾਂ ਅੱਜ ਕਬੂਤਰ ਨੇ ਕੁਝ ਕਰਨਾ ਹੈ ਉੱਥੇ ਆ ਕੇ ਬਾਜੀ ਤੇ। ਜਦੋਂ ਸੈੱਟ ਹੀ ਨਹੀਂ ਸਾਂਭਦਾ ਬਈ, ਫਿਰ ਆਪਾਂ ਕੀ ਦਾਅਵਾ ਕੀ ਕਰੀਏ, ਮਾਣ ਕਿਹੜੀ ਗੱਲ ਦਾ ਕਰੀਏ, ਉਹ ਤਾਂ ਪਤਾ ਹੀ ਹੁੰਦਾ ਵੀ ਕੁਝ ਵੀ ਹੋ ਸਕਦਾ। ਕਬੂਤਰ ਹੀ ਜਦੋਂ ਅੰਦਰੋਂ ਤੰਦਰੁਸਤ ਬਈ, ਜਿਹੜਾ ਕਬੂਤਰ ਖੁਰਾਕ ਤੇ ਪਾਣੀ ਨਾ ਖਿੱਚੂ, ਉਹ ਸਿਰੇ ਨਹੀਂ ਜਾਂਦਾ ਕਬੂਤਰ। ਤੇ ਟਾਈਮ ਹੋ ਗਿਆ ਲਗਭਗ ਭਾਈ 9 ਵੱਜ ਗਿਆ ਤੇ ਇੱਕ ਕਬੂਤਰੀ ਦੇ ਬਸ ਉਹਦੇ ਆਖਣ ਨੂੰ ਪੋਪਲੇ ਢਿੱਲੇ ਹੈਗੇ, ਇੱਥੇ ਜਾਂਦੀ ਹੋਣੀ ਆ ਉਹ ਆਪਣੀ, ਆ ਆਉਂਦੀ ਝਾਲਰ ਬਗਲ ਟੌਰੀ। ਬਸ ਇਹਦਾ ਵੀ ਲਾਸਟ ਦਿਨ ਹੀ ਆ ਬਈ, ਕੋਈ ਚੱਕਰ ਨਹੀਂ, ਨਹੀਂ ਜ਼ੋਰ ਲਾਉਂਦੀ ਨਾਲ ਆ, ਬੰਦ ਕਰ ਦਿਆਂਗੇ। ਇੱਕ ਕਬੂਤਰੀ ਆ ਗਈ ਬਈ ਮੂੰਹ ਪੱਟ ਕੇ, ਠੀਕ ਹੈ, ਲਗਭਗ 9 ਵੱਜ ਕੇ 5 ਮਿੰਟਾਂ ਤੇ 2 ਘੰਟੇ ਉੱਡਾਈ, ਬਹੁਤ ਉੱਡਾਈ ਯਾਰ ਖੰਡ, ਇੰਨਾ ਜ਼ੋਰ ਲਾਇਆ ਤੂੰ ਤਾਂ ਕਮਾਲ ਹੀ ਕਰ ਗਈ। ਚੱਲ ਕੋਈ ਚੱਕਰ ਨਹੀਂ ਬਈ, ਕੱਲ੍ਹ ਤਾਂ ਕਬੂਤਰੀ ਵੀ ਬੈਠੀ ਗਈ ਆ ਬਾਜੀ ਤੇ, 9 ਵਜੇ ਨੂੰ ਤਾਂ ਡਲਿਆਂ ਵਾਂਗੂ ਡਿੱਗਦੇ ਆ ਬਾਜੀ ਤੇ। ਹੁਣ 9, 9:30, 11 ਵਜੇ ਨੂੰ ਅੱਧੇ 40, ਮਤਲਬ ਜੇ 80 ਕਬੂਤਰ ਤਾਂ 40 ਕਬੂਤਰ ਬਹਿ ਜਾਂਦੇ 11 ਵਜੇ ਨੂੰ, ਇੰਨੇ ਪੜਾਕੇ ਪੈਂਦੇ ਬਾਜ਼ੀਆਂ ਤੇ। ਤੇ ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ। ਕਬੂਤਰਾਂ ਨੂੰ ਨਾ ਹੁਣ ਜਲਾਬ ਜਲੂਬ ਹਨਾ ਜਾਂ ਜਵੈਣ ਜੂਨ ਲਾਉਣੇ ਆ। ਚੱਕਰ ਕੀ ਆ ਵੀ ਗਰਮੀ ਹੋ ਗਈ ਤੇ ਕਬੂਤਰਾਂ ਅੰਦਰ ਗਰਮੀ ਪਈ ਵੀ ਆ ਬਈ ਪਹਿਲਾਂ ਦੀ। ਆਪਾਂ ਤਾਂ ਲਾਇਆ ਹੀ ਨਹੀਂ ਹਜੇ ਕਿਸੇ ਕਬੂਤਰ ਨੂੰ, ਨਾ ਜਲਾਬ ਨਾ ਕੋਈ ਜਵੈਣ ਹਨਾ। ਇੱਕ ਕਾਲੀ ਚੀਨੀ ਹੋਰ ਆ ਕੇ ਬੈਠ ਗਈ ਬਈ, ਸੱਜੀ ਗੁਲਾਬੀ ਬਗਲ ਵਾਲੀ, 9 ਵੱਜ ਕੇ 16 ਮਿੰਟਾਂ ਤੇ। ਹਾਂਜੀ ਮੇਰੇ ਵੀਰੋ, ਦੋ ਕਬੂਤਰ ਆ ਕੇ ਬੈਠ ਗਏ ਬਈ 10 ਵੱਜ ਕੇ 5 ਮਿੰਟਾਂ ਤੇ। ਇੱਕ ਤਾਂ ਹਰਾ ਟੂਸਾ ਟੌਰੀ, ਠੀਕ ਹੈ, ਤੇ ਇੱਕ ਗੁਲਾਬੀ ਕੰਡ ਹਰੀ ਕਾਂਤ ਬਈ। ਤੇ ਉਹ ਕਬੂਤਰ ਦੀ ਹਾਲਤ ਖਰਾਬ ਆ, ਮਤਲਬ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਨਾ ਮੈਂ, ਦਿਖਾ ਵੀ ਦਿੰਨਾ। ਬਾਕੀ ਉਹ ਦੇਖੋ, ਮਸਾਂ ਹੀ ਛਤਰੀ ਤੇ ਪਹੁੰਚਿਆ ਉਹ। ਇੱਕ ਮਿੰਟ ਜ਼ੂਮ ਮਾਰਨ ਦਿਓ, ਖੜ ਜਾਓ। ਦੇਖੋ, ਐਂ ਜਿਵੇਂ ਥੱਲੇ ਲਾ ਕੇ ਲਿਆਇਆ ਨਾ, ਐਂ ਕਰੀ ਜਾਂਦਾ ਉਹ ਵਿਚਾਰਾ। ਤਿੰਨ ਕਬੂਤਰੀਆਂ ਹੋਰ ਬੈਠ ਗਈਆਂ ਆ ਕੇ। ਲਗਭਗ ਜੀ ਟੈਂਪਰੇਚਰ ਤਾਂ 40 ਹੋਇਆ ਪਿਆ। ਟਾਈਮ ਹੋ ਗਿਆ 10 ਵੱਜ ਕੇ 25 ਕੁ ਮਿੰਟਾਂ ਤੇ। ਇੱਕ ਪਾਣੀ ਵਾਲੀ ਆ ਗਈ ਤੇ ਦੋ ਸੁੱਕੀਆਂ ਆ ਗਈਆਂ ਬਈ। ਤੇ ਇੱਧਰ ਦੋ ਕਬੂਤਰਾਂ ਨੂੰ ਬਦਾਮ ਰੱਖ ਦੇ ਕਰਾਂ। ਇੱਕ ਤਾਂ ਕਾਲੀ ਚੀਨੀ ਹਰੀ ਗੁਲਾਬੀ ਬਗਲ ਵਾਲੀ। ਆਇਆ, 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 ਆਇਆ ਪੁੱਤ। ਇੱਕ ਗੁਲਾਬੀ ਖੱਬੇ ਟੂਸੇ ਵਾਲੀ। ਆਇਆ, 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 ਆਇਆ ਖੰਡ। ਤੇ ਲਾਸਟ ਕਬੂਤਰੀ ਆ ਕੇ ਬੈਠ ਗਈ ਬਈ ਆਪਣੀ 11 ਵੱਜ ਕੇ 4 ਮਿੰਟਾਂ ਤੇ। ਤੇ ਟੈਂਪਰੇਚਰ ਹੋਇਆ ਪਿਆ ਬਾਬਿਓ 42 ਡਿਗਰੀ ਪੂਰਾ ਇਸ ਟਾਈਮ। ਦਿਖਾ ਦੇਣਾ ਤੁਹਾਨੂੰ ਮੈਂ ਲਾਈਵ ਜਮਾਂ। 40, ਖੜ ਜਾ ਇੱਕ ਮਿੰਟ, ਰੀਫਰੈਸ਼ ਹੋਣ ਦੇ ਮੈਂ ਕਰਾਂ, ਫਿਰ ਤੁਹਾਨੂੰ ਦਿਖਾਉਣਾ ਮੈਂ। 41 ਹੋ ਗਿਆ ਬਾਬੇ ਹੁਣ, ਪਹਿਲਾਂ 42 ਸ਼ੋਅ ਕਰੀ ਜਾਂਦਾ ਸੀ ਮੇਰੇ ਕੋਲੇ। 41 ਡਿਗਰੀ 11 ਵਜੇ ਨੂੰ, ਬਹੁਤ ਬੜੀ ਬਾਤ ਹੈ ਮੇਰੇ ਵੀਰੋ। ਇਹਨੂੰ ਲਾਹ ਦਈਏ ਅੰਦਰ। ਹਾਂ ਲਓ ਜੀ, ਤੇ ਇੱਕ ਕਬੂਤਰ ਰਹਿ ਗਿਆ ਸੀ ਆਪਣਾ ਹਰੀ ਬਗਲ ਵਾਲਾ, ਤੇ ਇਹਨੂੰ ਵੀ ਕਰ ਦਈਏ ਅੰਦਰ। ਉਦੋਂ ਪਹਿਲਾਂ ਆਪਾਂ ਦਾਣੇ ਧਰ ਗਏ ਯਾਰ ਬਈ ਕਬੂਤਰ ਤੇ ਕਬੂਤਰੀਆਂ ਨੂੰ, ਹਨਾ, ਜ਼ਿਆਦਾ ਲੇਟ ਹੋਈ ਜਾਂਦੇ ਆ ਕਿ। ਖੜ ਜਾਓ। ਲਓ ਭਾਈ, ਰੱਖੀਏ ਕਰਾਂ ਇਹਨਾਂ ਨੂੰ ਦਾਣੇ, ਆਪਣੇ ਖੁੱਡੇ ਵਾਲੇ ਕਬੂਤਰਾਂ ਨੂੰ। ਹਾਂ ਸ਼ੇਰਾ, ਤੇ ਤੂੰ ਇੱਥੇ ਹੀ ਬੈਠਾ ਰਹੀਂ, ਉਤਰੀਂ ਨਾ। ਜਿੰਨਾ ਟਾਈਮ ਢੂਈ ਮਚਾਉਣੀ ਆ ਗਰਮੀ 'ਚ ਮਚਾਈ ਚੱਲ, ਕੋਈ ਇਸ਼ੂ ਵਾਲੀ ਗੱਲ ਨਹੀਂ। ਤੇ ਇੱਕ ਮਿੰਟ, ਆਇਓ, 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 ਆਇਓ ਪੁੱਤ। ਐਂ ਨਾ ਬਾਹਰ ਨਾ ਨਿਕਲ। ਸੌਰੀ ਬਈ ਯਾਰ, ਗਾਲ ਨਾ ਯਾਰ ਐਸੀ ਮੂੰਹ ਤੇ ਚੜ੍ਹ ਗਈ ਨਾ ਵੀ ਹੁਣ ਫੇਰ ਗਾਲ ਨਿਕਲਣ ਲੱਗੀ ਸੀ ਮੇਰੇ ਤੋਂ। ਬਸ ਇਹ ਤੋਂ ਬਾਅਦ ਗਾਲ ਨਹੀਂ ਨਿਕਲਦੀ, ਗੱਲ ਮੁੱਕੀ ਹੈ ਨਾ। ਐਦਾਂ ਐਨ ਸ਼ੁੱਧ ਸ਼ੁੱਧ ਪੰਜਾਬੀ ਬੋਲਣੀ ਆ ਆਪਾਂ, ਨੈਚੁਰਲ ਜਮਾਂ ਦੇਖਣਾ। ਆਇਓ, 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 ਆਇਓ। ਦੇਖੋ ਕੋਈ ਸਿਰ ਉਹਦੀ ਨਾ ਟੱਪ ਜਿਓ। ਤੇ ਇੱਧਰ ਬਈ ਜਿਹੜਾ ਕਬੂਤਰਾਂ ਉੱਡ ਕੇ ਆਈਆਂ, ਇਹਨਾਂ ਨੂੰ ਪਿਆਈਏ ਦੂਜੇ ਦੂਜੇ ਵਾਰ ਪਾਣੀ। ਇੱਕ ਇੱਕ ਵਾਰੀ ਚੁੰਝ ਤਾਂ ਲਵਾਤੀ ਸੀ ਇਹਨਾਂ ਦੀ। ਆਇਆ, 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 ਆਇਆ ਪੁੱਤ। ਬਸ, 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 ਬਹੁਤ ਹੈ। ਪਾਣੀ ਘੱਟੋ ਘੱਟ ਤਿੰਨ ਵਾਰੀਆਂ 'ਚ ਪਿਆਇਆ ਕਰੋ ਬਾਬਿਓ, ਠੀਕ ਹੈ। ਚੱਕਰ ਕੀ ਆ ਵੀ ਗਰਮੀ ਆ ਜ਼ਿਆਦੇ। ਤੇ ਇਹਨਾਂ ਨੂੰ ਤਾਂ ਸੱਚ ਪਾਣੀ ਪੂਣੀ ਖਿੱਚ ਲਿਆਉਣਾ, ਇਹਨਾਂ ਨੂੰ ਬਦਾਮ ਪਾ ਦਈਏ ਆਪਾਂ। ਤੇ ਦੋਵੇਂ ਕਬੂਤਰਾਂ ਨੂੰ ਵੀ ਪਾਣੀ ਪਿਆ ਦਈਏ ਬਈ, ਇਹਨਾਂ ਦੀ ਵੀ ਸੈਕਿੰਡ ਟਰਨ ਹੈ। ਆਇਓ ਪੁੱਤ ਓਏ, ਆਇਓ, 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 ਆਇਓ। ਖੜ ਜਾਓ, ਇਕੱਠੇ ਪੀਓ ਥੋੜ੍ਹਾ ਥੋੜ੍ਹਾ। ਆਇਓ, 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 ਆਇਓ। ਬਸ, ਬਹੁਤ ਹੈ ਇਹਨਾਂ ਦਾ। ਹੁਣ ਜਦੋਂ ਇਹ ਖਿੱਚ ਗਏ, ਉਦੋਂ ਬਾਅਦ ਫਿਰ ਡੱਕਵਾਂ ਪਾਣੀ ਪਿਆ ਦਿਆਂਗੇ ਇਹਨਾਂ ਨੂੰ।
ਤੇ ਪੱਖਾ ਛੱਡ ਦਿਆਂ ਬਈ ਮੈਂ ਹਨਾ, ਪੱਖਾ ਤਾਂ ਬੰਦ ਕਰਦਾ ਹੁੰਦਾ ਵੀ ਜਦੋਂ ਕਬੂਤਰ ਖੜਕਾ ਖੜਕੂ ਕੇ ਦੇਖਣਾ ਹੁੰਦਾ ਨਾ ਜਦੋਂ, ਉਦੋਂ ਥੋੜ੍ਹਾ ਜਿਹਾ ਹਿਸਾਬ ਕਿਤਾਬ ਨਹੀਂ ਆਉਂਦਾ ਗਾ। ਤੇ ਬਾਕੀ ਬਈ ਟਾਈਮ ਕਾਫੀ ਹੋ ਗਿਆ, ਲਗਭਗ 12 ਵੱਜ ਗਏ ਯਾਰ। ਮੇਰੀ ਰਾਏ ਵੀ ਕਬੂਤਰ ਤਾਂ ਸਾਰੇ ਅੰਦਰ ਆ ਆਪਣੇ ਹਨਾ, ਪਾਣੀ ਪੂਣੀ ਹਜੇ ਖਿੱਚਣਗੇ, ਟਾਈਮ ਲੱਗੂਗਾ। ਤੇ ਓਨੇ ਮੈਂ ਰੋਟੀ ਖਾ ਆਵਾਂ ਬਈ, ਮੁੜ ਕੇ ਫਿਰ ਮੈਨੂੰ ਪਤਾ ਹਨਾ ਫੇਰ ਟਾਈਮ ਨਹੀਂ ਲੱਗਣਾ। ਤੇ ਅੱਜ ਮੈਂ ਕਿਹਾ ਕਬੂਤਰਾਂ ਨੂੰ ਆਪਣਾ ਕੀ ਹੁੰਦਾ ਉਹ ਬਰੂਟੋਨ ਤੇ ਮਲਟੀ ਸਟਾਰ ਪਾ ਦਈਏ, ਕਿਉਂ ਕਾਫੀ ਟਾਈਮ ਹੀ ਹੋ ਗਿਆ ਵੀ ਇਹ ਚੀਜ਼ ਆਪਾਂ ਯੂਜ਼ ਕੀਤੀ ਨਹੀਂ। ਇੰਨੇ ਨਾਲ ਮਾੜੀ ਮੋਟੀ ਤਾਕਤ 'ਚ ਰਹਿਣਗੇ ਜਾਨਵਰ ਤੇ ਲੀਵਰ ਲੂਵਰ ਸੈੱਟ ਰਹੂਗਾ। ਬਾਕੀ ਪਾਣੀ ਢਕਿਆ ਸੀ ਨਾ ਮੈਂ, ਇਸ ਕੰਮ ਨੂੰ ਢਕਿਆ ਸੀ। ਖੜ੍ਹ ਜੋ ਤੇਰੀ ਭੈਣ ਦੀ, ਇੱਕ ਮਿੰਟ ਯਾਰ। ਇਹਨਾਂ ਤੇ ਪਾਤਾ ਇੱਧਰ ਉਹ ਪਾਣੀ 'ਚ ਆਪਣਾ ਬਰੂਟੋਨ ਤੇ ਮਲਟੀ ਸਟਾਰ। ਓਕੇ ਰਿਪੋਰਟਾਂ। ਹੁਣ ਦੇਖੋ ਆਉਂਦੀਆਂ ਟੁੱਟ ਕੇ ਪਾਣੀ ਨੂੰ। ਵੇਖੋ, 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 ਸੰਗਤਾਂ ਆਉਂਦੀਆਂ ਭੱਜੀਆਂ, ਜਿਵੇਂ ਛਬੀਲ ਤੇ ਨਹੀਂ ਡਿੱਗਦੇ ਹੁੰਦੇ ਆਪਣੇ ਵਰਗੇ ਜਾ ਕੇ ਹਨਾ ਗਰਮੀ 'ਚ, ਉਹ ਹਾਲ ਹੈ ਇਹਨਾਂ ਦਾ ਵੀ। ਤੇ ਇੱਕ ਮਿੰਟ, ਇਹਨਾਂ ਵਾਸਤੇ ਵੀ ਲਿਆਵਾਂ ਪਾ ਕੇ। ਇੱਕ ਤਾਂ ਉਲਝ ਜਾਂਦੇ ਆ ਯਾਰ, ਗਰਮੀ ਬੜੀ ਜ਼ਿਆਦੇ ਆ ਤੇ ਕਬੂਤਰਾਂ ਨੇ ਤਾਂ ਉੱਡਣਾ ਹੀ ਕੀ ਆ ਹਨਾ, ਜਦੋਂ ਆਪ ਤੋਂ ਦਾਣਾ ਪਾਣੀ ਨਹੀਂ ਪੈਂਦਾ, ਬੁਰਾ ਹਾਲ ਹੋ ਜਾਂਦਾ। ਲਓ ਜੀ, ਇੱਧਰ ਵੀ ਪਾ ਦਈਏ। ਹੁਣ ਇੱਕ ਜਿਹੜਾ ਐਂ ਉੱਡ ਉੱਡ ਕੇ ਮੂੰਹ ਤੇ ਇਹਨਾਂ ਨੇ ਰੇਤਾ ਪਾਉਣਾ ਹੁੰਦਾ, ਫੰਘ ਪਾਉਣੇ ਹੁੰਦੇ ਆ, ਇਹ ਫਿਰ ਇਹਨਾਂ ਦੇ ਖੂਨ 'ਚ ਹੀ ਆ ਨਾ, ਕਤਿੱਤ ਕਰਨੀ ਤਾਂ ਹਟਦੇ ਨਹੀਂ। ਲਓ ਜੀ, ਮੈਡੀਸਨ ਵੀ ਪਾਤੀ ਇਹਨਾਂ ਨੂੰ ਤੇ ਪਾਣੀ ਵੀ ਹੋਰ ਪਾਤਾ ਤੇ ਹੁਣ ਦਈਏ ਢੱਕ। ਆ ਜਾਓ ਓਏ, ਪੀ ਲਓ ਪਾਣੀ ਰੱਜ ਕੇ। ਹੁਣ ਵੇਖੋ ਟੁੱਟ ਕੇ ਆਉਂਦੇ ਪਾਣੀ ਨੂੰ ਇਹ। ਚਲੋ ਕੋਈ ਨਾ, ਉਹ ਤਾਂ ਹੱਸੀ ਜਾਣਾ ਬਈ ਤੁਹਾਡੇ ਨਾਲ ਹਨਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੈਂ ਬਾਬਾ ਕਿਰਪਾ ਕਰੇ ਥੋੜ੍ਹੇ ਜਿਹੇ ਕਬੂਤਰ ਸੈੱਟ ਹੋ ਜਾਣ ਤੇ ਇਹ ਤਿੰਨੇ ਕਬੂਤਰਾਂ ਨੂੰ ਰੱਜਵਾਂ ਪਾਣੀ ਪਿਆ ਦਈਏ ਬਈ। ਆਇਓ, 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 ਆਇਓ ਖੰਡੋ। ਆਇਓ, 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 ਭੱਜ ਕੇ। ਮੈਂ ਪਿੱਛੇ ਹੋਇਆ ਮਾੜਾ ਜਿਹਾ, ਡਰਦੀਆਂ ਮੇਰੇ ਤੋਂ। ਦੇਖੋ ਪੀਂਦੀਆਂ ਰੱਜ ਰੱਜ ਕੇ। ਤੇ ਬਈ ਰਿਹਾਇਸ਼ੀਆਂ ਕਬੂਤਰੀਆਂ ਦੋਵੇਂ ਆ ਚਿੱਟੀਆਂ ਜਿਹੜੀਆਂ, ਕਾਲੀ ਚੀਨੀ ਤਾਂ ਸਾਫ਼ ਸੀਗੀ। ਹੁਣ ਦੇਖਿਆ, ਹੁਣ ਦਾਣੇ ਟੋਹ ਕੇ ਉਵੇਂ ਹੀ ਰੱਖੀ ਪਈਆਂ ਤੜਕੇ ਦੇ। ਚਲੋ ਜੀ, ਹੁਣ ਘਰੇ ਚੱਲ ਕੇ ਨਾ ਤੇ ਰੋਟੀ ਖਾ ਆਈਏ ਤੇ ਬਾਕੀ ਦਾ ਰਹਿੰਦਾ ਕੰਮ ਹੈ ਤੇ ਉਹ ਆ ਕੇ ਦੇਖਾਂਗੇ ਆਪਾਂ ਹਨਾ ਕੀ ਬਣਦਾ ਹੈ। ਹਾਂਜੀ ਬਾਬੇ, ਆ ਗਏ ਇੱਧਰਲੇ ਘਰੇ ਰੋਟੀ ਰੋਟੀ ਖਾ ਕੇ। ਤੇ ਇੱਕ ਮਿੰਟ ਯਾਰ, ਪਹਿਲਾਂ ਮੈਂ ਕਬੂਤਰੀਆਂ ਦੇ ਦਾਣੇ ਚੱਕ ਦਿਆਂ। ਅੱਜ ਜ਼ਿਆਦਾ ਲੇਟ ਹੋ ਗਏ। ਕੋਈ ਚੱਕਰ ਕੀ ਹੈ, ਕੱਲ੍ਹ ਨੂੰ ਨਹੀਂ ਉਡਾਉਣੀਆਂ ਆਪਾਂ ਕਬੂਤਰੀਆਂ ਇਹ। ਕੱਲ੍ਹ ਨੂੰ ਕੋਈ ਵੀ ਕਬੂਤਰ ਨਹੀਂ ਉਡਾਉਣਾ, ਕੱਲ੍ਹ ਨੂੰ ਬਾਜੀ ਤੇ ਚੱਲਾਂਗੇ। ਚੱਕ ਦੇ ਦਾਣੇ। ਮੈਂ ਕਿਹਾ ਕੱਲ੍ਹ ਨੂੰ ਨਾ ਮਤਲਬ ਜਿਹੜੇ ਕਬੂਤਰ ਆਪਣੇ ਉੱਡੀ ਜਾਂਦੇ, ਸੁੱਕੇ ਸਾਕੇ ਕਬੂਤਰ ਹੈ, ਜਿਹੜੇ ਕੋਈ ਮਾੜੇ ਮੋਟੇ ਰਿਹਾਇਸ਼ ਰੂਸ਼ ਤੇ ਉੱਡਿਆ ਏ, ਉਹ ਕਬੂਤਰਾਂ ਨੂੰ ਆਪਾਂ ਕੱਲ੍ਹ ਨੂੰ ਜੁਲਾਬ ਜਲੂਬ ਜਾਂ ਕੋਈ ਜਵੈਣ ਹਨਾ ਮਾੜਾ ਮੋਟਾ ਅੰਦਰੋਂ ਸੈੱਟ ਵੈਟ ਕਰ ਦਿਆਂਗੇ, ਇੱਕ ਦਿਨ ਦੀ ਰੈਸਟ ਪਾ, 2 ਦਿਨਾਂ ਦੀ ਰੈਸਟ ਪਾ ਦਿਆਂਗੇ ਸੱਚ ਹਨਾ। ਤੇ ਬਾਕੀ ਬਈ ਟੈਂਪਰੇਚਰ ਵੇਖੋ ਤੁਸੀਂ, ਕਿਆ ਬਾਤਾਂ ਨੇ। ਖੜ੍ਹ ਜਾਓ ਇੱਕ ਮਿੰਟ, ਇਹਨੂੰ ਰੀਫਰੈਸ਼ ਹੋਣ ਦਿਓ। 44 ਡਿਗਰੀ, ਓ ਮਾਈ ਗੌਡ, ਅੱਗ ਹੀ ਵਰ੍ਹਨੀ ਹੈ ਕੱਲ੍ਹ ਨੂੰ। ਹੋ ਗਿਆ ਨਾ, ਨਹੀਂ, ਕੱਲ੍ਹ ਨੂੰ 45 ਤਾਂ ਨਾ ਹੋਵੇ, ਹਿਸਾਬ ਜਿਹੇ ਰਵੇ ਥੋੜ੍ਹਾ ਜਿਹਾ। ਕਬੂਤਰੀ ਆਪਣੀ ਵੱਧ ਬਦਾਮਾਂ ਤੇ ਆ। ਸੋਨੂੰ ਮੈਂ ਆਖਿਆ 3.5 ਬਦਾਮ, ਅੱਧਾ ਬਦਾਮ ਮੈਂ ਹੋਰ ਧਰਤਾ ਸੀ, ਚਾਰ ਬਦਾਮਾਂ ਤੇ ਕਰਤੀ ਬਈ ਆਪਣੀ। ਤੇ ਇੱਕ ਕਬੂਤਰੀ ਰਹਿ ਗਈ ਸੀ ਬਈ, ਉਹਨੂੰ ਰੱਜਵਾਂ ਪਾਣੀ ਪਿਆ ਦਈਏ ਆਪਣੀ ਕੱਚ ਕਾਂਤ ਵਾਲੀ। ਤੇ ਦੂਜੀਆਂ ਨੂੰ ਵੀ ਚੱਸ ਆ ਪਾਣੀ ਦੀ। ਚਲੋ ਕੋਈ ਚੱਕਰ ਨਹੀਂ, ਕੌਲੀ ਇਹਨਾਂ ਦੇ ਵਿੱਚ ਹੀ ਰੱਖ ਦੇਣਾ ਮੈਂ ਭਰ ਕੇ ਇੱਕ। ਤੇ ਇੱਧਰ ਇਹ ਕਬੂਤਰਾਂ ਨੂੰ ਵੀ ਰੱਜਵਾਂ ਪਾਣੀ ਪਿਆ ਦਈਏ ਬਈ। ਆਇਓ, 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 ਆਇਓ ਪੁੱਤ।
ਬੱਸ ਕਰ ਜਾ ਓਏ, ਕਿੰਨਾ ਕੁ ਪੀਵੇਂਗਾ? ਸਾਰੀ ਕੌਲੀ ਤਾਂ ਪੀ ਗਿਆ ਤੂੰ। ਚਲੋ, ਓਕੇ ਹੋ ਗਈ ਰਿਪੋਰਟ। ਤੇ ਇਹਨਾਂ ਨੂੰ ਜੜ ਦਈਏ ਪਿੰਜਰਿਆਂ ਨੂੰ। ਤੇ ਸਾਰਿਆਂ ਦੀਆਂ ਕੌਲੀਆਂ ਵਿੱਚ ਹੀ ਪਈਆਂ ਬਈ, ਹਨਾ, ਵੀ ਇਹਨਾਂ ਨੂੰ ਨਹੀਂ, ਇਹਨਾਂ ਨੂੰ ਹੋਰ ਕੌਲੀ ਧਰ ਦਿੰਦੇ ਆਪਾਂ ਲਿਆ ਕੇ, ਕੋਈ ਦਿੱਕਤ ਨਹੀਂ। ਤੇ ਬਾਕੀ ਇੱਧਰ ਪਾਣੀ ਭਿਉਂ ਰੱਖਿਆ ਬਈ, ਕੁੱਜੀਆਂ 'ਚ ਭਿਉਣ ਲੱਗ ਗਏ। ਚੱਕਰ ਕੀ ਹੈ ਵੀ ਇੱਥੇ ਆਪਣੇ ਕੋਲੇ ਫਰਿੱਜ ਦੀ ਸੁਵਿਧਾ ਉਪਲਬਧ ਹੈ ਨਹੀਂ ਗੀ, ਇਸ ਕਰਕੇ ਉਹ ਹਜੇ ਵੀ ਪਾਣੀ ਪੀ ਜਾਂਦੇ। ਦੇਖੋ ਗੁਲਾਬੀ ਕੰਡ ਵਾਲਾ। ਤੇ ਇਹਦਾ ਮਤਲਬ ਆਏਂ ਆ ਵੀ ਬਸ ਪਾਣੀ ਮੰਗੀ ਜਾਂਦੇ, ਇੱਕ ਅੱਧੀ ਵਾਰੀ ਹੋਰ ਕਰਾਵਾਂਗੇ ਸੁੱਕੀ, ਉਦੋਂ ਬਾਅਦ ਪਾਣੀ ਚਕਾ ਦਿਆਂਗੇ, ਬਾਜੀ ਬੂਜੀ ਛੁੱਟ ਜਾਣਗੇ ਵੀ। ਤੇ ਇਹਨਾਂ 'ਚ ਆਪਾਂ ਠੰਡਾ ਪਾਣੀ ਭਿਉਂਤਾ ਵੀ ਕਬੂਤਰਾਂ ਵਾਲਾ, ਮਤਲਬ ਜਿਹੜਾ ਕਬੂਤਰੀ ਨੂੰ ਸਾਂਭਣ ਵਾਲਾ ਪਾਣੀ ਹੈ, ਉਹ ਕੁੱਜੀਆਂ 'ਚ ਭਿਉਂਤਾ ਤੇ ਇੱਕ ਕੁੱਜੀ 'ਚ ਨਾਰਮਲ ਫੋਕਾ ਪਾਣੀ ਵੀ। ਲਓ ਜੀ, ਬਦਾਮ ਕੱਟ ਕੇ ਰੱਖ ਲਿਆ ਲਗਭਗ ਇੱਕ, ਦੋ, ਤਿੰਨ, ਚਾਰ, ਪੰਜ ਕਬੂਤਰਾਂ ਵਾਸਤੇ ਵੀ, ਠੀਕ ਹੈ। ਲਓ ਜੀ, ਪਹਿਲਾਂ ਤਾਂ ਇਹ ਤਿੰਨ ਕਬੂਤਰਾਂ ਨੂੰ ਬਦਾਮ ਰੱਖੀਏ। ਪਹਿਲੇ ਨੰਬਰ ਤੇ ਆਪਣੀ ਕਾਲੀ ਚੀਨੀ ਗੁਲਾਬੀ ਬਗਲ ਵਾਲੀ। ਇੱਕ ਮਿੰਟ। ਆਇਆ, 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 ਆਇਆ ਪੁੱਤ। ਦੂਜੇ ਨੰਬਰ ਤੇ ਬਗਲ ਝਾਲਰ ਟੌਰੀ ਵਾਲੀ। ਆਇਆ, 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 ਆਇਆ ਖੰਡ। ਉਦੋਂ ਬਾਅਦ ਰੱਖ ਦਈਏ ਆਪਣੀ ਸੱਜੀ ਗੁਲਾਬੀ ਕੰਦ ਵਾਲੀ ਕਾਲੀ ਚੀਨੀ। ਆਇਆ, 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 ਆਇਆ ਪੁੱਤ। ਹਾਂਜੀ ਮੇਰੇ ਵੀਰੋ, ਤੇ ਇਹ ਤਿੰਨੇ ਕਬੂਤਰਾਂ ਨੇ ਬਦਾਮ ਖਾ ਲਏ ਸੀ ਬਈ, ਕਬੂਤਰੀਆਂ ਨੇ, ਕਬੂਤਰੀਆਂ ਨੇ ਨਹੀਂ। ਤੇ ਉਦੀ ਰੱਖ ਦੇ ਇਹਨਾਂ ਨੂੰ ਦਾਣੇ ਹਿਸਾਬ ਜਿਹੇ ਦੇ, ਹਨਾ, ਬਾਹਲੇ ਵੀ ਨਹੀਂ ਗੇ। ਆਇਓ ਖੰਡੋ, ਖਾ ਲਓ। ਤੇ ਉਦੋਂ ਬਾਅਦ ਦੋ ਰਹਿ ਗਈਆਂ, ਆਹ ਇਹਨਾਂ ਨੂੰ ਵੀ ਕਰੀਏ ਸੈਪਰੇਟ। ਇੱਕ ਮਿੰਟ, ਕਿਹੜੀ ਕਿਹੜੀ? ਇੱਕ ਤਾਂ ਆਹ ਟੂਸੇ ਡੰਡੇ ਵਾਲੀ ਹੋ ਗਈ ਆਪਣੀ, ਤੇ ਇੱਕ ਹੋ ਗਈ ਆਪਣੀ ਕੱਲੇ ਗੁਲਾਬੀ ਟੂਸੇ ਵਾਲੀ। ਲਓ ਜੀ, ਤੇ ਇਹਨਾਂ ਨੂੰ ਵੀ ਰੱਖੀਏ ਬਦਾਮ। ਟੂਸੇ ਡੰਡੇ ਵਾਲੀ ਖੰਡ ਆਪਣੀ। ਆਇਆ ਪੁੱਤ, ਖਾ ਲਾ। ਹੁਣ ਆ ਜਾ, ਆ ਜਾ ਘਟ ਗਈ ਬਈ, ਚੱਕਰ ਕੀ ਹੈ? ਗਰਮੀ ਬਾਹਲੀ ਆ, ਆ ਜਾ, ਆ ਜਾ ਕਹਿਣ ਦੀ ਲੋੜ ਨਹੀਂ ਪੈਂਦੀ, ਆਪੇ ਆ ਜਾਂਦੇ ਆ ਨਾ ਇਹ। ਆਇਆ ਪੁੱਤ, ਇਹ ਇੱਧਰ ਹੀ ਕਰ ਗਿਆ ਯਾਰ। ਆਹ ਦੋਵੇਂ ਦੇਖੋ ਕੀ ਗੰਦ ਪਾਈ ਜਾਂਦੇ, ਲੈ ਖੜ ਜਾ, ਲੈ। ਇਹ ਟਰਾਈ ਲਾਈ ਜਾਂਦੇ ਆ ਇਹਨੂੰ, ਐ ਵੀ ਮਸਾਂ ਫੋਹ ਪਿਆ ਸਾਡੇ ਕੋਲੇ, ਹਨਾ, ਕਬੂਤਰੀਆਂ ਲੈ ਦੇਖੋ, ਸੰਗ ਹੀ ਨਹੀਂ ਮੰਨਦੇ। ਲਓ ਜੀ, ਤੇ ਜਿਹੜੀਆਂ ਕਬੂਤਰੀਆਂ ਨੇ ਬਦਾਮ ਤੇ ਦਾਣੇ ਖਾ ਲਏ ਸੀ, ਉਹਨਾਂ ਨੂੰ ਛੱਡ ਦਈਏ ਆਪਾਂ ਖੁੱਡੇ 'ਚ। ਚੱਲ ਬਗਲ ਝਾਲਰ ਟੌਰੀ ਵਾਲੀ, ਅੱਧੀ ਪੂਸ ਵਾਲੀ ਕਬੂਤਰੀ ਆ ਭਾਈ ਆਪਣੀ ਇਹ। ਤੇ ਅੰਦਰ ਬਸ ਇੱਕ ਕਬੂਤਰੀ ਰਹਿ ਗਈ ਤੇ ਦੋ ਕਬੂਤਰ ਰਹਿ ਗਏ, ਹਨਾ, ਤਿੰਨ ਹੀ ਰਹਿ ਗਏ। ਇੱਧਰਲੀ ਤਾਂ ਸਾਂਭ ਵਾਲੀ ਕਬੂਤਰੀ ਆ, ਆਹ ਤਾਂ ਆਪਣੀ ਟੂਸੇ ਡੰਡੇ ਵਾਲੀ ਤਾਂ। ਬਾਕੀ ਓਕੇ ਆ ਰਿਪੋਰਟ ਹਨਾ, ਬਾਬੇ ਦੀ ਕਿਰਪਾ ਨਾਲ ਠੀਕ ਆ ਕਬੂਤਰੀ, ਪਲਟਣੀ ਨਹੀਂ ਪਈ ਅੱਜ। ਅੱਜ ਕੁਝ ਠੀਕ ਚੱਲੀ ਜਾਂਦਾ ਕੰਮ, ਨਜ਼ਰ ਨਾ ਲੱਗ ਜੇ ਤਾਂ। ਆਪੇ ਸਾਫ਼ ਹੋਈ ਕਬੂਤਰੀ, ਕੇਰਾਂ ਹੌਸਲਾ ਜਿਹਾ ਤਾਂ ਹੋਈ ਜਾਂਦਾ। ਜੇ ਬਸ ਜਿਵੇਂ ਜਿਵੇਂ ਮੈਂ ਯਾਰ ਆਪਾਂ ਖੇਡ ਤੇ ਚੜ੍ਹੀ ਗਈ ਕਬੂਤਰੀ, ਹਨਾ, ਤੇ ਮੰਨ ਕੇ ਚੱਲ ਵੀ ਫਿਰ ਆਪਾਂ ਨੂੰ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਫਿਰ ਕਬੂਤਰੀ ਉੱਡੂਗੀ। ਐਂ ਨਹੀਂ ਕਹਿੰਦਾ ਜਿੱਤੂਗੀ, ਐਂ ਕਹਿਣਾ ਵੀ ਉੱਡੂਗੀ ਕਬੂਤਰੀ ਬਸ। ਲਓ ਜੀ, ਤੇ ਇੱਧਰ ਜਿਹੜੇ ਕਬੂਤਰ ਰਹਿ ਗਏ ਸੀ ਬਈ, ਉਹਨਾਂ ਨੂੰ ਬਦਾਮ ਰੱਖ ਦਈਏ। ਪਹਿਲੇ ਨੰਬਰ ਤੇ ਆਪਣੀ ਕਬੂਤਰੀ ਗੁਲਾਬੀ ਕੱਚ ਕਾਂਤ ਵਾਲੀ। ਆਇਆ, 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 ਆਇਆ ਖੰਡ। ਇੱਧਰ ਨਾ ਕੋਈ ਕੈਂਕਰ ਡਿੱਗ ਪਵੇ, ਤਾਂ ਹੀ ਪਰਾਂ ਕਰਕੇ ਰੱਖਿਆ ਮੈਂ, ਠੀਕ ਹੈ। ਇੱਧਰ ਥੱਲੇ ਵਾਲੇ ਕਬੂਤਰ ਦੋ। ਆਇਆ ਪੁੱਤ, ਘੰਡ ਕਾਂਤ ਵਾਲਾ ਤੇ ਤਾਂ ਟੂਸੇ ਟੋਰੇ ਵਾਲਾ। ਆਇਆ, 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 ਆਇਆ ਬੇਬੀ। ਅੱਜ ਬਦਾਮ ਵਧ ਗਏ ਯਾਰ, ਅੱਜ ਪਤਾ ਨਹੀਂ ਕੀ ਹੋਇਆ ਹਨਾ, ਅੱਜ ਬਦਾਮ ਵਾਹਵਾ ਵਧੇ ਪਏ ਆ। ਅੱਜ ਖਣੀ ਪਾਏ ਪੂਏ ਨਹੀਂ ਕਬੂਤਰਾਂ ਨੂੰ ਮੈਂ। ਹਾਂਜੀ, ਆ ਗਏ ਸੀ ਘਰੋਂ ਚਾਹ ਚੂ ਪੀ ਕੇ, ਤੇ ਜਿਹੜੇ ਕਬੂਤਰ ਖੁੱਡੇ ਛੱਡਣਾ ਸੀ ਮੈਂ ਕਿਹਾ ਉਹ ਛੱਡ ਦਈਏ। ਆਹ ਕਬੂਤਰ ਵੀ ਲੈ ਜਾ, ਆ ਲੈ, ਇਹਨੂੰ ਕਬੂਤਰਾਂ ਵਾਲੇ ਪਾਸੇ ਛੱਡ ਦੇ। ਇੱਕ ਰਹਿ ਗਿਆ, ਤੇ ਉਹਨੂੰ ਮੈਂ ਲਿਆਉਣਾ ਚੱਕ ਕੇ ਆਪਣੇ ਕੰਡ ਕਾਂਤ ਵਾਲੇ ਨੂੰ। ਤੇ ਸਾਂਭਣ ਵਾਲੀ ਕਬੂਤਰੀ ਦਾ ਸਾਨੂੰ ਪਤਾ, ਪਰ ਖੁੱਡੇ ਤੇ ਛੱਡ ਨਹੀਂ ਸਕਦੇ ਮੇਰੇ ਵੀਰੋ। ਲਓ ਜੀ, ਇਹਨੂੰ ਵੀ ਛੱਡ ਦਈਏ, ਇਹਨੂੰ ਤਾਂ ਮੈਂ ਛੱਡ ਦਿੰਨਾ। ਇੱਕ ਮਿੰਟ। ਲੈ ਭਾਈ, ਛੱਡ ਗਏ ਇਹਨੂੰ। ਚਲੋ ਸ਼ੇਰਾ। ਲਓ ਜੀ, ਰੈਕੇ ਪਿੰਡ ਆਏ ਸੀ ਆਪਣੇ ਮਿੱਤਰ ਝੰਡੀ ਕੋਲੇ, ਤੇ ਮੈਂ ਕਿਹਾ ਚੱਲ ਇੱਥੇ ਸਮਾਧ ਆ ਬਾਬਾ ਜੀ ਦੀ ਹਨਾ, ਤੇ ਮੱਥਾ ਵੀ ਟੇਕ ਚੱਲੀਏ ਕਿ ਨਹੀਂ। ਮੱਥਾ ਲਾ ਟੇਕ। ਸਾਡੇ ਬੰਦੇ ਪੀ ਜਾਂਦੇ ਆ ਪਾਣੀ ਤੇ ਆਏ ਮਰ ਕੇ ਵਾਟ ਵਾਲੇ ਹੈਗੇ ਨਾ 5 ਕਿਲੋਮੀਟਰ। ਲਓ ਜੀ, ਤੇ ਕੀ ਭਾਵ ਕਰਤਾ ਸੀਗਾ?
ਉਹ ਕਾਟੋ।
ਚੱਲ ਕੋਈ ਨਾ, ਆ ਗਏ ਆ ਜੀ ਪਿੰਡ ਬਾਬਾ ਮਣੀ ਰਾਮ ਜੀ ਦੀ ਸਮਾਧ ਤੇ। ਮੈਂ ਕਿਹਾ ਕਰਾਂ ਬਾਬੇ ਸਾਰੇ ਪ੍ਰਸੰਨ ਕਰ ਲਗੇ ਤੇ ਗਲਤੀਆਂ ਫਲਤੀਆਂ ਕਿਹਨਾਂ ਮਾਫ ਕਰੂਗਾ ਬਈ ਯਾਰ ਇਹ? ਹੈਂ? ਮੋਟਰਸਾਈਕਲ। ਲਓ ਜੀ, ਤੇ ਇਧਰ ਘਰ ਵਾਲੇ ਵੱਡੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ। ਪਹਿਲਾ ਨੰਬਰ ਕਬੂਤਰਾਂ ਦਾ ਮੇਰੇ ਵੀਰੋ। ਆਇਓ, ਖੜ ਜਾਓ। ਸਿਰ ਉਹਦੀ ਨਾ ਟੱਪੇ, ਮੈਨੂੰ ਐਂ ਡਰ ਲੱਗਦਾ, ਬਾਰ ਬਾਹਲਾ ਉੱਚਾ ਨਾ, ਤਾਂ ਕਰਕੇ। ਆਇਓ, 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 ਆਇਓ। ਦਾਣੇ ਵੀ ਰੱਖ ਦੇ, ਪਾਣੀ ਦਾ ਵੀ ਭਰਤਾ ਕੁੱਤੇ, ਠੀਕ ਹੈ? ਓਕੇ, ਦਮਣੀ ਦਾ ਫੋਨ ਆ ਜਾਂਦਾ ਮੈਨੂੰ। ਆ ਗਏ ਇੱਧਰਲੇ ਘਰੇ ਤੇ ਬਸ ਹੁਣ ਕਰਦੇ ਵਲੌਗ ਦੀ ਐਂਡਿੰਗ। ਕਹਾਣੀ ਖਤਮ ਜੀ ਹੋਈ ਪਈ ਹੈ, ਸਹੀ ਦੱਸਾਂ ਤਾਂ ਨਾ, ਬਸ ਡਿੱਗੂ ਡਿੱਗੂ ਕਰੀ ਜਾਂਦਾ ਵੀ ਜਿੱਥੇ ਵੀ ਮੈਨੂੰ ਥਾਂ ਜਿਹਾ ਮਿਲਦਾ, ਮੈਂ ਉੱਥੇ ਹੀ ਟੇਢਾ ਜਿਹਾ ਹੋਣ ਦੀ ਕੋਸ਼ਿਸ਼ ਕਰਦਾ ਵੀ ਬਸ ਸੌਂ ਜਾ, ਹਨਾ। ਤੇ ਕਬੂਤਰੀ ਬਈ ਸੈੱਟ ਹੈ, ਓਕੇ ਆ, ਹਨਾ। ਅੱਜ ਆਪਾਂ ਕੁਛ ਨਹੀਂ ਕਹਿੰਦੇ ਵੀ ਐਂ ਹੋ ਗਿਆ, ਉਹ ਹੋ ਗਿਆ। ਬਸ ਇੱਕ ਗੱਲ ਹੋਈ ਆ ਥੋੜ੍ਹੀ ਜਿਹੀ ਮਾੜੀ, ਹਨਾ। ਬਣਿਆ ਪਾਣੀ ਲਾ ਰੱਖਿਆ ਕਬੂਤਰੀ ਨੂੰ ਆਪਾਂ, ਟਾਈਮ ਨਾਲ ਹੀ ਲਾਤਾ ਸੀ 7 ਵਜੇ। ਤੇ ਆਹ ਤਿੰਨ ਕੁ ਬਿੱਠਾਂ ਥੋੜ੍ਹੀਆਂ ਜਿਹੀਆਂ ਨਾ, ਦੇਖੋ, ਇੱਕ ਆਹ ਹਨਾ, ਬਰੀਕ ਚਰਬੀ ਵਾਲੀਆਂ ਮਾਰ ਗਈ ਹੈ, ਮਤਲਬ ਵਿੱਚ ਹਰਾਪਣ ਵੀ ਸੀਗਾ, ਪਰ ਹਲਕੀ ਚਰਬੀ ਹੈ ਨਾ। ਯਾਰ ਜੇ ਕਬੂਤਰ ਖਾਲੀ ਹੋਏ ਤਾਂ ਚਰਬੀ ਮਾਰ ਸਕਦਾ, ਕਬੂਤਰ ਦੇ ਪੇਟੇ 'ਚ ਪਾਣੀ ਹੋਣ ਤੋਂ ਬਾਅਦ ਮਾੜ ਹਨਾ, ਉਹ ਚੀਜ਼ ਹੋਣੀ ਚਾਹੀਦੀ ਨਹੀਂ। ਚਲੋ ਕੋਈ ਚੱਕਰ ਨਹੀਂ, ਆਪਾਂ ਸਹੀ ਹੀ ਆਖਾਂਗੇ ਯਾਰ, ਆਪਾਂ ਅੱਜ ਗਲਤ ਨਹੀਂ ਕਹਿੰਦੇ ਹੈਗੇ। ਕਬੂਤਰੀ ਖੁੱਡੇ ਛੱਡਤੀ ਮੈਂ ਕਿਹਾ, ਇਧਰੋਂ ਪੱਖਾ ਲੱਗਿਆ ਪਿਆ ਖੁੱਡੇ ਨੂੰ, ਅੱਗੇ ਆਪਣਾ ਮੰਜਾ ਡਾਹ ਲਾਂਗੇ। ਤੇ ਕਬੂਤਰੀ ਕੇਰਾਂ ਖੁੱਡੇ ਛੱਡ ਰੱਖੀ, ਹੁਣੇ ਖੁੱਡੇ ਛੱਡੀ ਹੈ ਨਾ, ਮੈਂ ਕਿਹਾ ਮਾੜੀ ਮੋਟੀ ਰਿਲੈਕਸ ਹੋਵੇ। ਚਲੋ ਠੀਕ ਆ ਬਾਬਿਓ, ਤੇ ਬਸ ਹੁਣ ਕੱਲ੍ਹ ਨੂੰ ਸ਼ੇਅਰ ਕਰੂੰ ਤੁਹਾਡੇ ਨਾਲ ਹਨਾ ਵੀ ਕੀ ਬਣਦਾ। ਕਬੂਤਰੀ ਕੇਰਾਂ ਆਪਾਂ ਪਾਤੀ ਆ ਆਪਣੇ ਮੈਟ ਵਾਲੇ ਪਿੰਜਰੇ 'ਚ, ਫਿਰ ਨਾ ਮੈਨੂੰ ਐ ਵੀ ਬਿੱਠਾਂ ਚੈੱਕ ਕਰੀਏ ਆਪਾਂ ਇੱਕ ਦੋ ਇਹਦੀਆਂ, ਤੇ ਜਦੋਂ ਬਣਿਆ ਪਾਣੀ ਖਿੱਚ ਗਈ, ਫਿਰ ਫੋਕਾ ਪਾਣੀ ਲਾ ਕੇ ਫਿਰ ਆਪਾਂ ਇੱਕ ਵਾਰੀ ਖੁੱਡੇ ਛੱਡ ਦਿਆਂਗੇ। ਫਿਰ ਬਣਿਆ ਪਾਣੀ ਲਾ ਕੇ ਖੁੱਡੇ ਹੀ ਛੱਡ ਦਿਆਂਗੇ, ਫਿਰ ਤੜਕੇ ਚੱਕਾਂਗੇ ਸਿੱਧਾ ਇਹਨੂੰ ਹਨਾ। ਬਾਕੀ ਮਤਲਬ ਸਾਰੀ ਰਾਤ ਵਾਲਾ ਪ੍ਰੋਸੈਸ ਹੈ, ਉਹ ਮੈਂ ਆਪੇ ਕਰੀ ਜਾਊਂਗਾ, ਟੈਨਸ਼ਨ ਨਾ ਲਓ ਤੁਸੀਂ ਉਹ ਚੀਜ਼ ਦੀ। ਤੇ ਓਕੇ ਰਿਪੋਰਟਾਂ। ਮੈਂ ਹਜੇ ਬਦਾਮ ਬਦੂਮ ਭਿਉਣ ਵਾਲੇ ਪਏ ਆ, ਚੱਕਰ ਕੀ ਆ ਵੀ ਹਜੇ ਪਾਣੀ ਵੀ ਭਿਉਂਤਾ ਪਿਆ ਹਨਾ, ਮੈਂ ਕੁੱਜੀ 'ਚ ਰੱਖਿਆ ਪਿਆ ਯਾਰ ਆਪਣੇ ਕੋਲੇ ਵੀ, ਹੋਰ ਤਾਂ ਕੋਈ ਹੱਲ ਹੈ ਨਹੀਂ, ਪਾਣੀ ਭਿਉਂ ਕੇ ਵੀ ਪਾਣੀ ਠਰਿਆ ਰਵੇ ਥੋੜ੍ਹਾ ਜਿਹਾ। ਤੇ ਜਦੋਂ ਇਹ ਪਾਣੀ ਲਾਤਾ, ਤੋਂ ਬਾਅਦ ਬਦਾਮ ਭਿਉਂ ਦੂੰ, ਸਾਰਾ ਕੁਝ ਕਰ ਦੂੰਗਾ।
ਬਸ ਆਪੇ ਕਰ ਲੂੰ ਮੈਂ ਸਾਰਾ ਕੁਝ, ਠੀਕ ਹੈ। ਕੱਲ੍ਹ ਨੂੰ ਚੱਲਾਂਗੇ ਬਾਜੀ ਤੇ, ਆਪਾਂ ਦੇਖਦੇ ਹਾਂ, ਬਾਬਾ ਰੱਖੇ ਸੁੱਖ ਹਨਾ, ਤੇ ਕਬੂਤਰੀ ਬਸ ਸੈੱਟ ਰਵੇ ਤਾਂ ਦੱਸਾਂਗੇ, ਠੀਕ ਹੈ। ਦੇਖਾਂਗੇ ਕੱਲ੍ਹ ਨੂੰ ਕੀ ਬਣਦਾ। ਓਕੇ ਜੀ, ਬਾਏ ਬਾਏ ਸਾਰੇ ਵੀਰਾਂ ਨੂੰ।